Waheguru ji ਕਾ Khalsa, Waheguru ji ਕੀ ਫਤਿਹ। ਭਾਰਤ ਦੇ ਵਿੱਚ ਸਮੇਂ-ਸਮੇਂ ਦੇ ਉੱਪਰ ਵਿਦੇਸ਼ੀ ਹਮਲਾਵਰਾਂ ਨੇ ਹਮਲੇ ਕੀਤੇ। ਕੁਝ ਹਮਲਾਵਰ ਭਾਰਤ ਨੂੰ ਲੁੱਟ ਕੇ ਆਪਣੇ ਦੇਸ਼ ਵਿੱਚ ਵਾਪਸ ਚਲੇ ਗਏ। ਕੁਝ ਹਮਲਾਵਰਾਂ ਨੇ ਭਾਰਤ ਦੇ ਵਿੱਚ ਆਪਣੀ ਵਸੋਂ ਸਥਾਪਿਤ ਕਰ ਲਈ। ਇਹਨਾਂ ਦੇ ਵਿੱਚ ਹੀ ਰੋਹਿਲੇ ਪਠਾਨ ਸਨ, ਜਿਹੜੇ ਭਾਰਤ ਨੂੰ ਲੁੱਟਣ ਵਾਸਤੇ ਆਏ। ਬਾਅਦ ਵਿੱਚ ਦਿੱਲੀ ਦੇ ਉੱਪਰਲੇ ਪਾਸੇ ਇਹਨਾਂ ਨੇ ਆਪਣਾ ਰਾਜ ਸਥਾਪਿਤ ਕਰ ਲਿਆ, ਜਿਹਨੂੰ ਰੋਹੇਲ ਖੰਡ ਕਿਹਾ ਜਾਂਦਾ ਸੀ। ਇਹ ਰੋਹਿਲੇ ਪਠਾਨ ਇੰਨੇ ਨਿਰਦਈ ਸਨ ਕਿ ਗਰੀਬ ਗੁਰਬੇ ਲੋਕਾਂ ਦੇ ਬੱਚਿਆਂ ਨੂੰ ਚੁੱਕ ਕੇ ਮੰਡੀ ਦੇ ਵਿੱਚ ਵੇਚ ਦਿਆ ਕਰਦੇ ਸੀ। ਆਪਾਂ ਅਕਸਰ ਇਹ ਸੁਣਿਆ ਹੋਵੇਗਾ ਕਿ ਮੰਡੀ ਦੇ ਵਿੱਚ ਸਬਜ਼ੀ ਵੇਚੀ ਜਾਂਦੀ ਹੈ, ਮੰਡੀ ਦੇ ਵਿੱਚ ਅਨਾਜ ਵੇਚੇ ਜਾਂਦੇ ਹੈ, ਮੰਡੀ ਦੇ ਵਿੱਚ ਪਸ਼ੂ ਪੰਛੀ ਜਾਂ ਜਾਨਵਰ ਵੇਚੇ ਜਾਂਦੇ ਹੈ, ਲੇਕਿਨ ਕਦੇ ਨਹੀਂ ਸੁਣਿਆ ਹੋਏਗਾ ਕਿ ਮੰਡੀ ਦੇ ਵਿੱਚ ਮਨੁੱਖਾਂ ਨੂੰ ਵੇਚਿਆ ਜਾਂਦਾ ਹੈ। ਹਾਂਜੀ, ਸੱਚਮੁੱਚ ਮੰਡੀ ਦੇ ਵਿੱਚ ਮਨੁੱਖ ਵੇਚੇ ਜਾਂਦੇ ਸੀ। ਰੋਹੇਲ ਖੰਡ ਦੀ ਇਹ ਘਟਨਾ ਹੈ, ਜਿੱਥੇ ਲੋਕ ਗਰੀਬ ਗੁਰਬੇ ਲੋਕਾਂ ਨੂੰ ਚੁੱਕ ਕੇ ਮੰਡੀ ਦੇ ਵਿੱਚ ਵੇਚ ਆਇਆ ਕਰਦੇ ਸਨ। ਜਗਤ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਦੁਨੀਆ ਨੂੰ ਤਾਰਦੇ ਹੋਏ ਰੋਹੇਲਖੰਡ ਪਹੁੰਚੇ ਤੇ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ, ਤੂੰ ਕੁਝ ਦਿਨ ਵਾਸਤੇ ਮੇਰੇ ਤੋਂ ਵੱਖਰਾ ਹੋ ਜਾ। ਮਰਦਾਨੇ ਨੇ ਕਿਹਾ, ਸਤਿਗੁਰੂ, ਤੁਹਾਡੇ ਨਾਲੋਂ ਵੱਖਰਾ ਹੋ ਕੇ ਰਿਹਾ ਤੇ ਨਹੀਂ ਜਾਂਦਾ, ਪਰ ਜਿਵੇਂ ਤੁਹਾਡਾ ਹੁਕਮ ਮੈਂ ਉਵੇਂ ਹੀ ਕਰਾਂਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣਾ ਪਹਿਰਾਵਾ ਬੱਚਿਆਂ ਵਾਲਾ ਧਾਰਨ ਕਰ ਲਿਆ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਨਿਵੇਕਲੀ ਥਾਂ ਦੇ ਉੱਪਰ ਜਾ ਕੇ ਬੈਠ ਜਾਂਦੇ ਆ। ਇੰਨਾ ਚਿਰ ਨੂੰ ਇੱਕ ਰੋਹਿਲਾ ਪਠਾਨ ਆਉਂਦਾ ਏ, ਵੇਖਦਾ ਏ ਕਿ ਚੜ੍ਹਦੀ ਜਵਾਨੀ ਇੱਕ ਨੌਜਵਾਨ ਬੈਠਾ ਏ। ਉਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਕੜ ਲਿਆ, ਗੁਲਾਮ ਬਣਾ ਲਿਆ ਤੇ ਸੋਚਦਾ ਏ ਕੱਲ੍ਹ ਨੂੰ ਮੰਡੀ ਦੇ ਵਿੱਚ ਵੇਚਾਂਗਾ, ਕਿੰਨੇ ਪੈਸੇ ਪ੍ਰਾਪਤ ਹੋਣਗੇ। ਇਹ ਸੋਚ ਕੇ ਉਹ ਰੋਹਿਲਾ ਪਠਾਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਪਣੇ ਘਰ ਲੈ ਆਇਆ। ਜਦੋਂ ਘਰ ਵਾਲੀ ਪਤਨੀ ਨੇ ਵੇਖਿਆ ਕਿ ਤੁਸੀਂ ਕਿਸੇ ਦੇ ਬੱਚੇ ਨੂੰ ਫੇਰ ਉਠਾ ਲਿਆਏ ਹੋ, ਇਹਦੀ ਮਾਂ ਲੱਭਦੀ ਹੋਏਗੀ, ਇਹਦੀ ਭੈਣ ਇਹਨੂੰ ਆਵਾਜ਼ਾਂ ਮਾਰਦੀ ਹੋਏਗੀ, ਤੁਸੀਂ ਇਹ ਪਾਪ ਨਾ ਕਰੋ, ਤੁਸੀਂ ਇਸ ਬੱਚੇ ਨੂੰ ਮੰਡੀ ਦੇ ਵਿੱਚ ਨਾ ਵੇਚਣਾ ਕਰੋ, ਜੇ ਨਹੀਂ ਤੇ ਇੰਨਾ ਸੋਹਣਾ ਬੱਚਾ ਹੈ, ਇਹਨੂੰ ਅਸੀਂ ਆਪਣੇ ਘਰ ਵਿੱਚ ਰੱਖ ਲੈਂਦੇ ਹਾਂ। ਰੋਹਿਲੇ ਪਠਾਨ ਨੇ ਇੱਕ ਵੀ ਗੱਲ ਨਾ ਮੰਨੀ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੇਚਣ ਵਾਸਤੇ ਅਗਲੇ ਦਿਨ ਮੰਡੀ ਦੇ ਵਿੱਚ ਲੈ ਜਾਂਦਾ ਹੈ।
ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਖਰੀਦਣ ਵਾਲੇ ਲੋਕ ਆਉਂਦੇ ਐ ਤੇ ਕੋਈ ਕਿੰਨੇ ਪੈਸੇ ਲਾਉਂਦਾ ਏ, ਕੋਈ ਕਿੰਨੇ ਪੈਸੇ ਲਾਉਂਦਾ ਏ, ਲੇਕਿਨ ਰੋਹਿਲਾ ਪਠਾਨ ਕਹਿੰਦਾ ਏ ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਦਲੇ ਵਿੱਚ ਦੋ ਘੋੜੇ ਲਵਾਂਗਾ। ਆਪ ਜੀ ਨੂੰ ਪਤਾ ਹੋਵੇਗਾ ਕਿ ਪੁਰਾਤਨ ਸਮੇਂ ਦਾ ਵਪਾਰ ਇਦਾਂ ਹੀ ਕੀਤਾ ਜਾਂਦਾ ਸੀ ਕਿ ਅਨਾਜ ਦੇ ਬਦਲੇ ਅਨਾਜ ਦਿੱਤਾ ਜਾਂਦਾ ਸੀ, ਘੋੜਿਆਂ ਦੇ ਬਦਲੇ ਕੋਈ ਹੋਰ ਚੀਜ਼ ਦੇ ਦਿੱਤੀ ਜਾਂਦੀ ਸੀ। ਸਿੱਧੇ ਪੈਸੇ ਜਿਹੜੇ ਸਨ ਉਹ ਨਹੀਂ ਸੀ ਦਿੱਤੇ ਜਾਂਦੇ, ਨਾ ਲੋਕਾਂ ਕੋਲ ਪੈਸੇ ਹੁੰਦੇ ਸੀ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕੀਮਤ ਦੋ ਘੋੜੇ ਮੰਗਦਾ ਹੈ, ਤਾਂ ਇੰਨਾ ਚਿਰ ਨੂੰ ਇੱਕ ਦੂਸਰਾ ਪਠਾਨ ਆਉਂਦਾ ਏ, ਉਹ ਦੋ ਘੋੜੇ ਦੇ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਖਰੀਦ ਲੈਂਦਾ ਹੈ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਪਠਾਨ ਦੇ ਨਾਲ ਚਲੇ ਜਾਂਦੇ ਐ। ਸਤਿਗੁਰੂ ਪੁੱਛਦੇ ਐ, ਕਹਿੰਦੇ ਦੱਸੋ ਕੀ ਕੰਮ ਕਰਨਾ ਹੈ? ਪਠਾਨ ਨੇ ਕਿਹਾ ਉਹ ਗਾਗਰ ਪਈ ਹੈ, ਤੁਸੀਂ ਖੂਹ ਤੋਂ ਪਾਣੀ ਭਰ ਕੇ ਲੈ ਕੇ ਆਉਣਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜਾਂਦੇ ਤੇ ਖੂਹ ਦੇ ਵਿੱਚ ਪਾਣੀ ਨਹੀਂ ਹੈਗਾ। ਵਾਪਸ ਆਣ ਕੇ ਕਹਿੰਦੇ ਨੇ ਕਿ ਪਠਾਨ ਜੀ, ਖੂਹ ਦੇ ਵਿੱਚ ਪਾਣੀ ਨਹੀਂ ਹੈਗਾ। ਪਠਾਨ ਕਹਿਣ ਲੱਗਿਆ ਇਹ ਕਿਵੇਂ ਹੋ ਸਕਦਾ ਹੈ? ਇੰਨਾ ਚਿਰ ਨੂੰ ਸਾਰੇ ਪਾਸੇ ਹਾਹਾਕਾਰ ਮਚ ਗਈ, ਸਾਰੇ ਖੂਹਿਆਂ ਦਾ ਪਾਣੀ ਸੁੱਕ ਗਿਆ ਹੈ, ਨਦੀਆਂ ਦਾ ਪਾਣੀ ਸੁੱਕ ਗਿਆ ਹੈ। ਜਦੋਂ ਹਾਹਾਕਾਰ ਮਚੀ, ਹੁਣ ਮਨੁੱਖ ਰੋਟੀ ਤੋਂ ਬਿਨਾਂ ਤੇ ਜਿੰਦਾ ਰਹਿ ਸਕਦਾ ਏ, ਪਾਣੀ ਤੋਂ ਬਿਨਾਂ ਜਿੰਦਾ ਨਹੀਂ ਰਹਿ ਸਕਦਾ। ਸਤਿਗੁਰੂ ਨੇ ਪਾਵਨ ਗੁਰਬਾਣੀ ਵਿੱਚ ਕਿਹਾ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਜੀਵਨ ਦਾ ਪਹਿਲਾ ਅੰਗ ਹੀ ਪਾਣੀ ਹੈ, ਪਾਣੀ ਤੋਂ ਬਿਨਾਂ ਜੀਵਨ ਨਹੀਂ ਹੋ ਸਕਦਾ। ਕਿਸੇ ਨੇ ਆਣ ਕੇ ਕਿਹਾ, ਪਠਾਨ ਜੀ, ਜਦੋਂ ਦਾ ਤੁਸੀਂ ਇਹ ਨਵਾਂ ਨੌਕਰ ਲਿਆਂਦਾ ਏ, ਉਦੋਂ ਦਾ ਹੀ ਖੂਹਿਆਂ ਵਿੱਚੋਂ ਪਾਣੀ ਸੁੱਕਿਆ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਕਿਹਾ, ਸਤਿਗੁਰੂ ਦਾ ਨੂਰੋ ਨੂਰ ਹੋਇਆ ਚਿਹਰਾ, ਹੱਥ ਜੁੜ ਗਏ ਪਠਾਣਾਂ ਦੇ, ਰੋਹਿਲਿਆਂ ਸਰਦਾਰਾਂ ਦੇ ਕਿ ਸਤਿਗੁਰੂ ਸਾਨੂੰ ਮਾਫ ਕਰ ਦੇ, ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੈ, ਪਾਣੀ ਵਾਪਸ ਕਰ ਦਿਓ, ਨਹੀਂ ਤੇ ਅਸੀਂ ਸਾਰੇ ਪਿਆਸ ਨਾਲ ਮਰ ਜਾਵਾਂਗੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਪਾਣੀ ਮਿਲ ਜਾਏਗਾ, ਪਰ ਇੱਕ ਸ਼ਰਤ ਹੈ, ਜਿੰਨੇ ਵੀ ਗਰੀਬ ਲੋਕਾਂ ਨੂੰ ਤੁਸੀਂ ਗੁਲਾਮ ਬਣਾਇਆ ਹੈ ਉਹਨਾਂ ਸਾਰਿਆਂ ਨੂੰ ਛੱਡ ਦਿਓ, ਅੱਗੇ ਵਾਸਤੇ ਪ੍ਰਣ ਕਰੋ ਕਿਸੇ ਦੇ ਬੱਚੇ ਨੂੰ ਚੁੱਕ ਕੇ ਤੁਸੀਂ ਮੰਡੀ ਦੇ ਵਿੱਚ ਨਾ ਵੇਚੋਗੇ ਨਾ ਖਰੀਦੋਗੇ। ਸਾਰੇ ਪਠਾਣਾਂ ਨੇ ਪ੍ਰਣ ਕੀਤਾ, ਸਾਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਝੁਕੇ, ਸਾਰੇ ਗੁਲਾਮਾਂ ਨੂੰ ਛੱਡ ਦਿੱਤਾ ਗਿਆ, ਉਹਨਾਂ ਨੂੰ ਦੁਬਾਰਾ ਤੋਂ ਪਾਣੀ ਨਸੀਬ ਹੋਇਆ। ਰੋਹੇਲ ਖੰਡ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਵਿਕੇ ਤੇ ਸਤਿਗੁਰੂ ਨੇ ਆਪ ਵਿਕ ਕੇ ਲੋਕਾਂ ਦੇ ਹਜ਼ਾਰਾਂ ਬੱਚਿਆਂ ਨੂੰ ਵਿਕਣ ਤੋਂ ਬਚਾ ਲਿਆ। ਇਹ ਪਰਉਪਕਾਰ ਗੁਰੂ ਨਾਨਕ ਸਾਹਿਬ ਮਹਾਰਾਜ ਹੀ ਕਰ ਸਕਦੇ ਸਨ।
ਆਪ ਦੁਖੀ ਹੋ ਕੇ ਆਪ ਸਤਿਗੁਰੂ ਨੇ ਉਹ ਕਾਰਨਾਮਾ ਕਰਕੇ ਫਿਰ ਦੂਸਰਿਆਂ ਨੂੰ ਬਚਾਉਣਾ ਕੀਤਾ। ਇਹ ਰੋਹੇਲ ਖੰਡ ਦੀ ਘਟਨਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜੀਵਨ ਦੀ। ਸਤਿਗੁਰੂ ਨੂੰ ਵੇਚਿਆ ਗਿਆ, ਸਤਿਗੁਰੂ ਨੂੰ ਖਰੀਦਿਆ ਗਿਆ ਤੇ ਉਸ ਤੋਂ ਬਾਅਦ ਮਹਾਰਾਜ ਨੇ ਸਦਾ ਵਾਸਤੇ ਉਹ ਵਪਾਰ ਬੰਦ ਕਰਵਾ ਦਿੱਤਾ। ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰੀਏ। Waheguru ji ਕਾ Khalsa, Waheguru ji ਕੀ ਫਤਿਹ।